ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਲੁਧਿਆਣੇ ਪਟੈਟੋ ਗਰੁੱਪ ਦਾ ਜਿਹੜਾ ਮੇਲਾ ਵਾ। ਭਾਈ ਸੁਖਚੈਨ ਸਿੰਘ, ਕਰਮਜੀਤ ਸਿੰਘ, ਹਰਜੀਤ ਸਿੰਘ ਤੇ ਹਰਪਾਲ ਤੇ ਸੁਖਮਨ। ਬਾਕੀ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਉੱਥੇ ਦਰਸ਼ਨ ਕਰਾਵਾਂਗੇ, ਕਿੱਦਾਂ ਦਾ ਮੇਲਾ ਤੇ ਕੀ ਸਿਸਟਮ ਆ।
ਇਹਦੇ ਖਲੋ ਗਈ ਵਿੱਚ
ਉਹ ਆਲਟੋ ਜਿਹੀ ਖਲੋ ਗਈ ਆ ਕਰੀ ਕਰੀ। ਆਲਟੋ ਦੇ ਰੱਖ ਕੇ ਭਰਾ।
ਦੱਸਦੇ ਯਾਰ ਬਲੌਗ ਜਾਂ ਤੂੰ ਮੈਂ ਆਪਾਂ ਖਲੋਤੇ ਸੀ।
ਨਹੀਂ ਖਲੋਂਦੀ ਤੇ ਨਹੀਂ ਕਰਮਾਂ ਵਾਲੀ, ਕਿੱਥੇ ਇੰਜਣ
ਮੈਂ ਇਸ ਤਰ੍ਹਾਂ 20 ਵਾਸਤੇ ਜੇ ਗਏ ਤੇ ਬਾਬਾ ਤੇਰੇ ਵਾਸਤੇ ਕੋਈ ਰਤਨਾ ਕਾਰ ਉਹ ਸੈਂਸਰਾਂ ਜਿਹਨੂੰ ਪਾਣੀ ਲਾ ਕੇ ਬੰਦ ਹੋ ਗਈ। ਤੇ ਮੈਂ
ਨਾ ਇੰਨੇ ਪਾਣੀ ਵਿੱਚ ਮੱਠੀ ਲੰਘਾਵੇ ਨਾ ਫਿਰ ਮਾੜੀ ਜੀ।
ਹਾਂ।
ਇਹ ਨਹੀਂ ਗੱਲ।
ਭਰਾਵਾ, ਬਾਅਦ ਚ ਉਹਨਾਂ ਨੇ ਸਾਡੇ ਤੋਂ ਭੈਣ 2000 ਰੁਪਏ ਲਾ ਖਿੱਚ ਕੇ ਗੱਡੀ ਬਾਹਰ ਕੱਢੀ ਤੇ ਸਾਡੀਆਂ ਐ ਹੁਣ ਜਿਹਨਾਂ ਟਰੈਕਟਰ ਨੂੰ ਕੋਟਿੰਗ ਕਰਾਈ ਹੁਣ ਪਿੰਡ ਸੱਦ ਕੇ।
ਉਹ ਦੂਜੇ ਸਾਲੇ
ਆ ਜਾਪਦਾ ਆ ਭੂਲ ਆਉਂਦਾ ਯਾਰ।
ਨਹੀਂ ਯਾਰ।
ਉਹੀ ਆ ਦਿਲਪ੍ਰੀਤ ਢਿੱਲੋਂ।
ਉਹ ਤੇ ਪੱਖੋਂ ਵਾਲਾ ਵਾ ਜਿਹਨੂੰ ਤੇ ਉਨੀ ਮਿਲਦੀ ਦਊਗਾ ਜਿੰਨਾ ਕੱਢ ਲਿਆ।
ਜਿੰਨਾ ਟਰੈਕਟਰ 'ਚ ਪਾ ਦਾ।
ਬਣਾਈ ਜਾ।
ਨਾਲ ਨਾਲ ਰਿਕਾਰਡਿੰਗ ਆਈ ਜਾਣੀ।
ਉਹ ਮੀਟਰ ਵਾਲੀ।
ਕਿੰਨਾ ਰਹਿ ਗਿਆ? ਜਿਹਦੇ ਵਿੱਚ ਵੀ ਰਹਿ ਜਾਂਦਾ, ਜਿੰਨਾ ਵਿੱਚ ਕਿੰਨਾ ਰਹਿ ਗਿਆ, ਕਿੰਨਾ ਰਹਿ ਗਿਆ।
ਹਾਂਜੀ, ਹਾਂਜੀ।
ਇਹ ਕੱਟ ਹੈਗਾ ਜਦੋਂ ਮੰਨ ਲਓ ਤੇਲ ਨਾਲ ਲੱਗ ਜੇ ਕੱਟ। ਆਟੋ ਕੱਟ।
ਆਪਣੀ ਬਣਾ ਕੇ ਮੈਨੂੰ ਫੜਾ ਦੇ ਮੈਂ।
ਇਹ ਕਿੰਨੇ ਦੀ ਆ?
जाएगा ड्रोन का, खेती का और आप जो उड़ा रहे हैं उसका मिल के 20 लाख का इंश्योरेंस भी मिल जाएगा।
ਇਹ ਆਪਣਾ ਡਰੋਨ ਵਾਲੇ ਵੀਰ।
ਤੇ ਇਹਦੇ ਵਾਸਤੇ ਮੰਨ ਲਓ ਕੋਈ ਐਜੂਕੇਸ਼ਨ ਵਗੈਰਾ ਚਾਹੀਦੀ ਬੰਦੇ ਨੂੰ ਜਿਹਨੇ ਲਾਇਸੈਂਸ ਬਣਨਾ ਚਾਹੀਦਾ?
हाँ, आप लाइसेंस बना के जॉब्स भी क्रिएट कर सकते हैं सर। अभी बहुत सारे पायलट्स का डिमांड है बाहर। हमारा पीएयू में भी शुरू कर दिया ट्रेनिंग बैचेस इसका। आप पीएयू में भेज सकते हैं।
ਪਰਸਨਲ ਲੈਣਾ ਹੋਵੇ ਫਿਰ ਟ੍ਰੇਨਿੰਗ ਇੱਕ ਬੰਦੇ ਦੀ ਹੋ ਜੂਗੀ?
हाँ, आप पर्सनल लिया तो एक बंदे का बस आपको कुछ नहीं करना, ऐसे चारों तरफ का आपका बाउंड्री बता दीजिए उनका, वही खुद जाएगा, पानी खत्म होने के खुद वापस आ जाएगा।
ਕੁਲਦੀਪ ਸਿੰਘ ਜੀ ਭੋਲੀਆ, ਖੇਤੀ ਸਟੋਰ, ਅਰਪਣ ਸਿੰਘ ਜੀ ਉਦਾਸੀ, ਵਿਜੇ ਗੁੱਜਰ ਹਰਿਆਣਾ, ਚਮਕੌਰ ਸਿੰਘ ਜੀ ਬਰੇਟਾ, ਇਹ ਆ ਕੇ ਆਪਣਾ
ਵਿਦੇਸ਼ ਵੀ ਇਸੇ ਕਰਕੇ ਜਾ ਰਹੇ। ਜ਼ਿਮੀਂਦਾਰ ਨੂੰ ਉਦਯੋਗਪਤੀ, ਇਹ ਕਹੋਗਾ ਰਾਣਾ ਹਵਾ 'ਚ ਗੱਲਾਂ ਕਰਦਾ। ਹਵਾ 'ਚ ਨਹੀਂ ਮੈਂ ਗੱਲਾਂ ਕਰਦਾ, ਮੈਂ 2015 ਦਾ ਲੱਗਿਆ ਹਾਂ ਕਿ ਬਈ ਜਿੱਥੇ ਬੰਬੀ ਆ ਆਪਣੀ, ਸਰਕਾਰ ਦਾ ਬਿਜਲੀ ਦਾ ਕਨੈਕਸ਼ਨ ਅਸੀਂ ਫ੍ਰੀ ਵਾਲਾ ਨਹੀਂ ਲੈਣਾ, ਸਾਡੇ ਪੈਨਲ ਲੱਗਣ, ਉਹ ਪੈਨਲ ਨਾਲ ਅਸੀਂ ਆਪਣੀ ਖਪਤ ਲਾਇਕ ਜਿੰਨੀ ਲੋੜ ਹੈ ਘੱਟੋ ਘੱਟ ਓਨਾ ਪਾਣੀ ਕੱਢੀਏ, ਫਿਰ ਉਹ ਗ੍ਰਿਡ ਨੂੰ ਜਾਵੇ, ਉਹਦੇ ਪੈਸੇ ਜ਼ਿਮੀਂਦਾਰ ਨੂੰ ਬਚਣ ਮਿਲਣ। 5-7 ਸਾਲਾਂ ਦੇ ਵਿੱਚ ਪੈਸੇ ਹੋ ਜਾਣ ਕਲੀਅਰ ਤੇ 25 ਸਾਲ ਦਾ ਐਗਰੀਮੈਂਟ ਹੈ, 17-18 ਸਾਲ। ਜੇ ਇੱਕ ਲਵਾ ਦਈਏ, ਮੁਨਾਫੇ ਵਾਲਾ ਕੰਮ ਹੋਇਆ ਤਾਂ ਚਾਰ ਤੁਸੀਂ ਆਪਣੇ ਆਪ ਲਾ ਲੈਣੇ, ਤੁਸੀਂ ਐਂਟਰਪ੍ਰੈਨਿਓਰ ਬਣ ਗਏ। ਹੁਣ ਵੱਡੀਆਂ ਵੱਡੀਆਂ ਕੰਪਨੀਆਂ ਤੇ ਲਾ ਰਹੀਆਂ, ਸਰਕਾਰ ਉਹਨਾਂ ਤੋਂ ਵੀ ਤਾਂ ਲੈ ਰਹੀ ਆ, ਤੇ ਜ਼ਿਮੀਂਦਾਰ ਨੂੰ ਕਿਉਂ ਨਹੀਂ ਅੱਗੇ ਕਰਦੇ? ਇਹ ਬਾਦਲ ਸਾਹਿਬ ਦੇ ਵੇਲੇ ਵੀ ਮੈਂ ਰੌਲੀ ਪਾਈ, ਤੁਸੀਂ ਕਹੋਗੇ ਵੀ ਤੇਰਾ ਆਪਣਾ ਸਮਾਂ ਆਇਆ, ਤੂੰ ਉਦੋਂ ਨਾ ਕੀਤਾ। ਮੈਂ ਪਿੱਟ ਪਿੱਟ ਮਰ ਗਿਆ ਜੀ, 20 ਕਰੋੜ ਰੁਪਈਆ ਮੈਨੂੰ ਦੇ ਦਿਓ, ਮੈਂ ਇੱਕ ਸਬ ਸਟੇਸ਼ਨ ਕਾਮਯਾਬ ਕਰ ਦੇਣਾ। ਜੇ ਉਹ ਕਾਮਯਾਬ ਹੋ ਗਿਆ।
ਚਲਾ ਰਹੇ ਨੇ, ਜਿਸ ਤੋਂ ਸੇਧ ਲੈ ਕੇ ਅਸੀਂ ਵੀ ਚੱਲੇ ਸੀ ਤੇ ਸਾਰੇ ਗਰੁੱਪ ਦਾ ਅਸੀਂ ਧੰਨਵਾਦ ਕਰਦੇ ਹਾਂ।
ਵੇਖ ਲੈਣ ਦੇ ਮੈਨੂੰ ਬੰਦਾ। ਇਹ ਨਹੀਂ ਹੈ ਯਾਰ। ਆਹੋ ਆਹੋ।
JPGA group Jalandhar. Stage ਤੇ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ, MLA ਹਲਕਾ ਦਾਖਾ, ਜੋ ਕਿਸਾਨੀ ਦੇ ਨਾਲ ਜੁੜੇ ਹੋਏ ਨੇ। ਕਿਸਾਨੀ ਦੇ ਵਿੱਚ ਬਹੁਤ ਵੱਡਾ ਤਜਰਬਾ ਇਹਨਾਂ ਨੂੰ, ਹੁਣ ਵੀ ਖੇਤੀ ਆਪਣੀ ਘਰੇ ਸਾਰੀ ਖੁਦ ਹੀ ਕਰਦੇ ਨੇ ਤੇ ਇਹਨਾਂ ਦੇ ਤਜਰਬੇ ਤੋਂ ਵੀ ਆਪਾਂ।
ਚੜ੍ਹਦੀ ਕਲਾ ਰੱਖੇ। ਸਾਰੇ ਵੀਰਾਂ ਨੂੰ ਬੇਨਤੀ ਆ, ਜਰੂਰ ਬਾਈ ਉਹਨਾਂ ਦੀ ਮਦਦ ਕਰਿਓ ਜਿਹੜੀ ਚੀਜ਼ ਚਾਹੀਦੀ ਆ। ਧੰਨਵਾਦ। ਠੀਕ ਆ ਰਣਜੋਤ ਵੀਰੇ, ਮੈਂ ਆਪਦੇ ਕੰਨੀਓਂ ਵੀ ਪਾਉਂ। ਚਲੋ ਮਿਲਦੇ ਆ।
ਹੋਰ ਕਿਦਾਂ?
ਉਹਦੇ ਵਿੱਚ ਚੀਜ਼ ਰੱਖਣ ਨੂੰ।
ਉਹ ਠੰਡਾ ਕੰਮ ਮਸ਼ੀਨ।
ਅੱਛਾ ਅੱਛਾ। ਇਹ ਕੱਲ ਨੂੰ ਬੋਲਣ ਡਿਆ ਸੀ।
ਘਾਟ
ਵੀਰ ਆਪਣੀ ਹੈ ਇਹ ਕੀ ਹੈ?
1 ਲੱਖ ਬੋਰੇ।
1 ਲੱਖ ਬੋਰੀ।
1 ਲੱਖ, 1.5 ਲੱਖ।
ਉਹ ਜਿਹੜਾ
ਹਾਂ, ਉਹਦੀ ਜਗ੍ਹਾ ਨਵਾਂ ਹੈ, ਹੁਣ ਇਹ ਲੱਗੇ
ਇਹਦੇ ਵਿੱਚ ਪਾਣੀ
ਜੇ ਪਾਈਪਾਂ ਲੱਗੀਆਂ ਹੁੰਦੀਆਂ ਸੀ।
ਸਾਰਾ ਕਿੰਨਾ ਖਰਚਾ ਦਾ?
ਕਿੰਨੇ
ਲੱਖ ਤੋਂ
ਲੱਖ ਦਾ ਜਿੱਦਾਂ ਆਪਣਾ ਕੂਲਿੰਗ ਦਾ ਆਏਗਾ 1.25 ਕਰੋੜ ਦਾ। ਹਾਂਜੀ, ਬਿਲਡਿੰਗ ਵਗੈਰਾ ਸਾਰਾ ਪਾ ਕੇ ਆਏਗਾ 7.5 ਕਰੋੜ ਤੇ ਲੱਗ ਜਾਂਦਾ ਹੈ।
ਇਹ ਇੱਧਰ ਦੀ ਹੈ।
ਇੰਡੀਆ ਦੀ।
ਉਹਦੇ ਦਿਨ ਨੂੰ ਘਾਟਾ।
ਤੇ ਆ ਜੀ ਆ ਭੈਣ ਗੈਲਦਾਰ।
ਬੰਦਾ ਇਹੋ ਹੀ ਲੈ ਜੇ, ਉਰੇ ਵਾਲਾ ਹੀ ਨਹੀਂ ਲੱਭਣ ਡਿਆ, ਉਹ ਜ਼ਿਆਦਾ ਟੋਪੀ ਵਾਲਾ।
ਹਾਂਜੀ ਵੀਰੇ, ਅੱਜ ਕਿਸਾਨ ਮੇਲੇ 'ਚ ਖੜੇ ਆ ਰਣਜੋਤ ਬਾਈ ਨਾਲ ਤੇ ਮੇਰੀ ਸਾਰੇ ਆਪਦੇ ਕਿਸਾਨ ਪੰਜਾਬੀ ਭਰਾਵਾਂ ਨੂੰ, ਦੁਨੀਆ ਦੇ ਵਾਸਤਿਆਂ ਨੂੰ ਇਹੀ ਬੇਨਤੀ ਆ ਵੀ ਰਣਜੋਤ ਭਰਾ ਹੁਣੀ ਬੰਨ ਦੀ ਸੇਵਾ ਕਰ ਰਹੇ ਨੇ, ਵੀ ਉੱਥੋਂ ਜੇ ਉਹ ਬੰਨ ਟੁੱਟਦਾ ਬਾਈ ਕਹਿੰਦਾ 15,000 ਕਿੱਲਾ ਖਰਾਬ ਹੁੰਦਾ ਕਿਸਾਨਾਂ ਦਾ, ਹਨਾ ਜੀ। ਤਾਂ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਰਣਜੋਤ ਬਾਈ ਹੁਣਾਂ ਦੀ ਮਦਦ ਕਰੋ ਕਿਸੇ ਵੀ ਚੀਜ਼ ਦੀ, ਟਰੈਕਟਰਾਂ ਦੀ, ਡੀਜ਼ਲ ਦੀ। ਬਾਈ ਕਿਹੜੀਆਂ ਚੀਜ਼ਾਂ ਦੀ ਲੋੜ ਆ ਉੱਥੇ?
ਬਾਈ ਇੱਕ ਆਪਾਂ ਨੂੰ ਮਿੱਟੀ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਖਾਲੀ ਗੱਟਿਆਂ ਦੀ ਲੋੜ ਆ ਤੇ ਜਾਲ ਬੰਨ੍ਹਣ ਵਾਲੀ ਤਾਰ ਦੀ ਲੋੜ ਆ ਜੀ। ਤੇ ਆਪਣੀ ਆਈਡੀ ਆ ਰਣਜੋਤ ਸੰਧੂ 62 ਦੇ ਨਾਂ ਤੇ। ਤੇ ਵੀਰ ਜਿਹੜੇ ਨੰਬਰ ਲੈਣਾ, ਨੰਬਰ ਲੈ ਲਓ 9779709211 ਜੀ। ਵੀਰ ਮੇਰੇ ਸਭ ਤੋਂ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਆਪਾਂ ਬੰਨਾਂ ਨੂੰ ਬਚਾ ਕੇ ਤੇ ਫਸਲਾਂ ਨੂੰ ਬਚਾ ਸਕੀਏ।
ਬਾਈ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜਦੋਂ ਤੱਕ ਰਣਜੋਤ ਬਾਈ ਵਰਗੇ ਬਾਈ ਨੇ, ਇਹ ਦਰਿਆਵਾਂ ਨੂੰ ਛੱਡ ਸਮੁੰਦਰਾਂ ਨੂੰ ਬੰਨ੍ਹ ਮਾਰ ਦੇਣਗੇ, ਠੀਕ ਹੈ ਨਾ ਬਾਈ? ਇਹ ਆ ਪੰਜਾਬੀਆਂ ਦੇ ਹਿੱਸੇ ਹੀ ਆਏ ਨੇ ਦਰਿਆ।
ਇਹ ਆਪਣੀ ਸੰਗਤ ਆ ਜੀ।
ਦਰਿਆ ਪੂਰੇ ਪੂਰੇ ਹਿੰਦੁਸਤਾਨ ਦੇ ਗਿਣਵੇਂ ਚੁਣਵੇਂ ਮੁਲਕਾਂ ਪ੍ਰਦੇਸ਼ਾਂ 'ਚ ਦਰਿਆ ਨੇ, ਪੰਜਾਬ 'ਚ 5 ਦਰਿਆ ਨੇ। ਪਤਾ ਵੀ ਇੱਥੋਂ ਦੇ ਲੋਕ ਇਹਨਾਂ ਨੂੰ ਮੋੜ ਸਕਦੇ ਨੇ, ਤਾਂ ਰੱਬ ਨੇ ਬਣਾਏ ਨੇ, ਹਨਾ ਜੀ। ਬਾਕੀ ਪਰਮਾਤਮਾ ਤੁਹਾਨੂੰ
ਬਸ ਇੱਥੇ ਸਾਨੂੰ ਸਮਾਂ ਲੱਗ ਗਿਆ।
ਸੇਵਾ ਚ ਮੈਂ ਵੀ ਬੰਨ ਜਿਹੜਾ 10-15 ਪਿੰਡਾਂ ਦੀ
ਹਾਂ, ਮੈਨੂੰ ਪਤਾ ਹੋਰ ਮੈਂ ਕਰਦਾ ਨੰਬਰ
ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮਿੱਟੀ ਤੇ ਡੀਜ਼ਲ ਤੇ ਖਾਲੀ ਬੋਰੇ,
ਨੰਬਰ ਸੇਵ ਕਰ ਬਾਈ ਦਾ।
ਤੇ ਜੇ ਟਰੈਕਟਰ ਦੀ ਲੋੜ ਟਰੈਕਟਰਾਂ ਦੀ ਜੈਕ ਵਾਲੇ, ਜੈਕ ਵਾਲੇ ਮਿਲ ਜਾਣਗੇ।
ਟਰੈਕਟਰ ਜੈਕ ਵਾਲਾ ਟਰਾਲਾ 10 ਫੁੱਟ ਜ਼ਮੀਨ
ਨਹੀਂ, ਜੈਕ ਵਾਲੇ ਦੇ ਵੀਰੇ, ਉੱਤੇ ਟਰਾਲੇ। ਹਾਂ, ਸਿੰਗਲ ਕੋਈ ਗੱਲ ਨਹੀਂ, ਚੱਲ ਜਾਣਗੀਆਂ।
ਸਿੰਗਲ
ਥੋੜੀ ਪਾ ਲੈ, ਥੋੜੀ ਪੈ ਜੂਗੀ, ਜਿਵੇਂ ਕਰਨੀ ਆਪਾਂ ਕਿਹੜਾ ਗਿਣਨੀ ਆ। ਹਾਂਜੀ, ਮੁੱਲ ਇੰਨੇ ਪੈ ਜਾਣੇ ਜੀ। ਹਾਂ, ਰੇਹ ਵਾਲੇ ਮਿਲ ਜਾਣ। ਕੀ ਲੈਂਦੇ ਮੁੱਲ? 540 ਜਲਦੀ ਪਈ ਆ।
ਪਹਿਲਾਂ ਬਾਈ ਵੱਡੀ ਗੱਲ ਤਾਂ ਸੇਵਾ ਬਹੁਤ ਬੜੀ ਆ।
ਵੀਰੇ ਪ੍ਰਗਟ ਨੇ ਫੋਨ ਕਿਹਨੂੰ ਕਰਿਆ ਸੀ?
ਪਤਾ ਕੀ ਆ ਵੀਰੇ, ਗੱਲ ਤਾਂ ਇਹ ਆ ਵੀ ਲੋਕ ਦੂਰ ਦਰੇਡੇ ਵਾਲੇ ਇਹ ਦੇਖਦੇ ਨੇ ਵੀ ਉਹਦਾ ਥੰਮ ਵਾਂਗੂ ਖੜਦਾ, ਦਰਿਆਵਾਂ ਦੇ ਮੂੰਹ ਮੋੜ ਦਿੰਦੇ ਨੇ, ਮੋੜਦੇ ਨੇ ਕਿ ਨਹੀਂ ਆਹ ਸਾਨ ਬਹੁਤ ਵੱਡੀ। ਪਹਿਲੀ ਹੁਣ ਤੇ ਦੁਬਾਰੇ ਸਮਝਾਰ ਆ ਜਾਂਦੀ ਕਿ ਅੱਜ ਤਾਂ
ਸਾਡੇ ਵੀ ਇੱਥੇ ਨਹਿਰੀ ਨੀਂਹ ਆ,
ਉਹੀ
ਸਾਡੇ
ਸਾਡੇ ਜਾਣੀ ਕਿ ਇਧਰ ਐ ਰੇਤਾ ਰੂਤਾ ਬਹੁਤ ਚੱਲ ਜਾਂਦਾ ਜੀ।
ਜ਼ਿਮੀਂਦਾਰ ਨੂੰ ਪਤਾ ਨਾ ਕੋਈ 100 ਗੱਲਾਂ ਕਰ ਦਿੰਦਾ, ਜੋ ਮਰਜ਼ੀ ਕਰੀ ਜਾਵੇ, ਪਰ ਜੋ ਆਪਾਂ ਨੂੰ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਦਾ ਦੁੱਖ ਹੁੰਦਾ।
ਕਹਿੰਦਾ ਤੈਂ ਕੀ ਕਰਿਆ?
ਇਸੇ ਕਰਕੇ ਆਪਾਂ ਇੱਕ ਹੀ ਅਪੀਲ ਕੀਤੀ ਹੈ ਜੋਧਾਂ ਵਾਲੇ ਵੀਰ ਨੇ ਵੀ ਹਾਂਜੀ, ਹੁਣ ਜੇ ਅਸੀਂ ਜਿਹੜੇ ਬੰਨ ਤੇ ਸੇਵਾ ਲਾਈ ਆ, ਜੇ ਉਹ ਨਾ ਬੰਨੀਏ ਅੱਜ ਤੇ 15 ਕਿੱਲਿਆਂ 15 ਪਿੰਡਾਂ ਦੀ ਜ਼ਮੀਨ ਦੇ ਹਿਸਾਬ ਕਿੰਨੀ ਹੋਊ। 2023 ਦੇ ਵਿੱਚ 4 ਮਹੀਨੇ ਪਾਣੀ ਵਗਿਆ ਸੀ ਤੇ 7 ਕਿੱਲਿਆਂ ਦਾ ਪੋਲ ਹੋਇਆ ਲੰਮਾ। ਦਰਿਆ ਨੂੰ ਬੰਨ ਲਾ ਕੇ ਇੱਕ ਹਿਸਾਬ ਨਾਲ ਦੂਜੇ ਬੰਨੇ ਨੂੰ ਜੋੜਿਆ ਤੇ 7-7 ਫੁੱਟ ਰੇਤ ਪੈ ਗਈ ਤੇ ਦੋਵਾਂ ਸਾਲਾਂ ਜ਼ਮੀਨ ਜਮੂਨ ਤਿਆਰ ਕੀਤੀ ਆ।
ਆਪਣੇ ਤਾਂ ਹੀ ਸਰਕਾਰਾਂ ਮਾੜੀਆਂ।
ਬਹੁਤ
ਸਾਡੇ ਇਧਰ ਐ ਸੱਤ ਰੇਤਾ ਰੂਤਾ ਚੱਕ ਕੇ ਲੱਗੇ ਬਾਬਾ ਡੂੰਘਾ ਜੀ। ਸਾਡੇ ਤਾਂ ਵੀ ਆ।
ਸਾਡੇ ਕਰਕੇ ਆਪਾਂ ਹੁਣ ਨਹੀਂ ਪਾਣੀ ਪੂਣੀ ਕੱਢਣ
ਖਿਲਾਰੇ ਹੱਥ ਕੋਈ ਗੱਲ।
ਦੇਖਾਂਗੇ ਜੇ ਬਚ ਗਿਆ
ਇਹ ਟੂਟੇ ਉਹ ਜਿਹੜਾ ਤੁਸੀਂ ਵੀਡੀਓ ਪਾਈ ਸੀਗੀ ਹਾਂਜੀ।
ਹਾਂਜੀ ਹਾਂਜੀ, ਜੇ ਬਚ ਗਿਆ
ਹਾਂਜੀ, ਉਹ ਤਾਂ ਵੱਜ ਹੋਣੇ ਪਾਣੀ ਦੀ ਜਹਾਜ਼ ਵਾਲੇ ਤੇ ਹੁਣ ਹਰੇਕ ਸਾਲ ਹੀ ਇਹ ਸੇਵਾ ਹੁੰਦੀ ਹੈ ਜੀ।
ਹੁਣ ਤੇ ਹਰੇਕ ਸਾਲ
ਹਾਂ, 19 ਉਹ ਤੋਂ ਬਾਅਦ 23 ਚ ਆਇਆ ਸੀ।
ਆ ਗਿਆ ਉਹ ਵੀ ਜਦੋਂ ਡੈਮ ਭਰ ਗਿਆ ਨਾ, ਉਦੋਂ ਸਾਡੀ ਵਾਰੀ ਆ ਗਈ।
ਹਾਂਜੀ। ਹਾਂਜੀ, ਇਹ ਸਤਲੁਜ ਦੂਜਾ ਬਿਆਸ ਹੁੰਦਾ ਜੀ। ਸਾਡਾ ਆਪਣਾ ਲੁਧਿਆਣਾ ਹੀ ਹੈ ਜੀ।
ਚੀਜ਼ਾਂ ਹਜੇ ਰਹਿੰਦੀਆਂ ਦੇਖਣ ਵਾਲੀਆਂ, ਪਰ ਖੇਤੀ ਨੂੰ ਹਲਕੇ ਵਿੱਚ ਨਾ ਲਿਆ ਜਾਵੇ। ਐਮਐਲਏ ਬਣਨਾ ਸੌਖਾ, ਖੇਤੀ ਬਹੁਤ ਔਖੀ ਹੈ। ਇੱਕ ਦੇਸ਼ ਚਲਾਉਣਾ ਸੌਖਾ, ਖੇਤੀ ਬਹੁਤ ਔਖੀ ਹੈ। 200 ਸਾਇੰਟਿਸਟ ਪੂਰਾ ਪਰਫੈਕਟ ਇੱਕ ਕ੍ਰੌਪ ਦਾ ਇੱਕ ਕਿੱਲਾ ਦੇ ਦਿਓ 200 ਸਾਇੰਟਿਸਟ ਨੂੰ, ਉਹ ਫਿਰ ਵੀ ਸ਼ਾਇਦ ਉਸ ਫਸਲ ਦਾ ਓਨਾ ਝਾੜ ਨਾ ਲੈ ਸਕਣ ਜਿੰਨਾ ਤੁਸੀਂ ਨਹੀਂ ਜਾਂਦੇ।
ਇਹ ਸੱਚਾਈ ਹੈ ਗਰਾਊਂਡ ਦੀ। ਪਰ ਆਪਾਂ ਮਿੱਟੀ ਦੀ ਸਿਹਤ ਦਾਅ ਤੇ ਲਾਈ ਹੋਈ ਆ, ਆਪਾਂ ਖੁਦ ਦਾਅ ਤੇ ਲੱਗੇ ਹੋਏ ਆ। ਡੀਏਪੀ ਦਾ ਗੱਟਾ 2500 ਦੀ ਬਲੈਕ ਚੱਲ ਰਹੀ ਆ, ਸਾਰਾ ਡੀਲਰ ਨੈਟਵਰਕ ਦੇ ਉੱਤੇ ਮਾਲ ਥੋਪਿਆ ਜਾ ਰਿਹਾ। ਪਾਲਿਸੀਆਂ ਦੇ ਨਾਲ ਵੀ ਖੇਤੀ ਜੁੜੀ ਹੋਈ ਹੈ, ਆਪਾਂ ਹਰ ਇੱਕ ਨੂੰ ਮਾੜਾ ਮਾੜਾ ਨਹੀਂ ਕਹਿ ਸਕਦੇ। ਖੇਤੀ ਦੇ ਵਿੱਚ ਬਹੁਤ ਵੱਡੇ ਬਦਲਾਅ ਦੀ ਲੋੜ ਆ। ਅੱਜ ਮੇਰੇ ਕੋਲ ਟਾਈਮ ਦੀ ਥੋੜੀ ਇੱਥੇ ਸ਼ਾਰਟੇਜ ਆ, ਕਿਉਂਕਿ ਮਿੰਟ 5 ਵਜੇ ਸੀ, ਮੈਂ 6 ਰਹਿ ਗਿਆ। ਆਪਾਂ ਚੈਨਲ ਤੇ ਹਰ ਰੋਜ਼ ਅਪਡੇਟ ਕਰਦੇ ਰਹਿੰਦੇ ਹਾਂ ਕ੍ਰੌਪਸ ਇਨਫੋਰਮੇਸ਼ਨ। ਜੇ ਫਸਲ ਦੀ ਜਾਣਕਾਰੀ ਕਿਸੇ ਨੂੰ ਤੁਸੀਂ ਫੋਨ ਤੇ ਲੈਣੀ, ਅਗਲਾ ਫੋਨ ਨਾ ਚੱਕੇ, ਗੁੱਸਾ ਆ ਜਾਂਦਾ ਹੈ।
ਹੁਣ ਮੁੰਡਿਆਂ ਨੂੰ ਜੂਸ ਜਿਹਾ ਪਿਆ ਕੇ ਖਾ ਲੈ ਲਾ ਪੈਪ ਵੀਰ।
ਜਾ ਵੀਰ, ਆ ਗੱਡੀ ਦੇ ਕੇ
ਦੇ ਆਂਦਾ ਆ ਤੇ ਗੱਡੀ ਪੂਰੇ ਹੋ ਗਏ। ਅੱਛਾ। ਮਲਸੀਆਂ।
ਆ ਇੱਕ ਹਥਿਆਰ ਲਿਆ ਵਾ ਛੋਟਾ ਜਿਹਾ।
ਬਹੁਤ ਵੱਡਾ ਹਥਿਆਰ ਆ, ਰਸਤੇ 'ਚ ਕੋਈ ਅਬੀ ਨਬੀ ਹੋ ਜੇ ਤੇ ਹਰਜੀਤ ਬਚਾ ਕੇ ਕਿਤੇ ਪੁਲਿਸ ਨੂੰ ਨਾ ਦਿਖਾ ਦੀਂ ਮੇਰਾ ਵੀ ਮਿਹਨਤੀ। ਲਕੋਲਾ। ਆ ਵਾਂਸ ਵਾਲਾ, ਇਹਨੇ ਵੇ ਕੀ ਚੀਜ਼ ਲਈ, ਵਾਂਸ ਵਾਲਾ ਸਾਬਣ ਏ। ਮੈਂ ਹੁਣ ਸਾਰੇ ਵੀਰ ਪੀ ਕੇ ਜੂਸ ਜਾ ਤੇ ਘਰ ਨੂੰ ਚੱਲਦੇ ਆ। ਇਹ ਹਥਿਆਰ ਤੋਂ ਬਚ ਕੇ ਮੇਰੇ ਵੀਰ, ਕਿਉਂਕਿ ਐਡੇ ਹਥਿਆਰ ਨਾ ਤੇ ਕਿਤੇ ਮਿਲਦੇ ਆ ਤੇ ਰੀਅਲ ਹੀ ਮਿਲਦੇ ਆ ਜਿੱਥੋਂ ਮਿਲਦੇ। ਹੁਣ ਪਾਉਣੇ ਪਿੰਡ ਨੂੰ ਚਾਲੇ।